Waheguruji ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। janamsakhi Shri Guru Gobind Singh ji. ਦਸਵੇਂ ਪਾਤਸ਼ਾਹ ਧੰਨ ਧੰਨ ਸ੍ਰੀ ਗੁਰੂ ਗੋਬਿੰਦ ਸਿੰਘ ਜੀ ਸਭ ਥਾਈਂ ਹੋਏ ਸਹਾਇ। ਸਾਖੀ ਬੱਤੀਵੀਂ। ਪਠਾਨ ਬੱਚੇ ਨੇ ਸਤਿਗੁਰੂ ਜੀ ਤੇ ਵਾਰ ਕਰਨਾ। ਸਤਿਗੁਰੂ ਜੀ ਦੇ ਹਜ਼ੂਰ ਤਿੰਨੇ ਪਠਾਨ ਆਉਂਦੇ ਰਹੇ। ਸਿੰਘ ਉਹਨਾਂ ਦਾ ਖਿਆਲ ਰੱਖਣ ਲੱਗ ਪਏ, ਪਰ ਕਿਸੇ ਨੂੰ ਰਤਾ ਭਰਮ ਨਹੀਂ ਸੀ ਕਿ ਇਹ ਤਿੰਨੇ ਸਤਿਗੁਰੂ ਜੀ ਉੱਪਰ ਵਾਰ ਕਰਨ ਆਉਂਦੇ ਹਨ, ਭਾਵ ਦਿਖਾਉਂਦੇ ਸਨ। ਸਤਿਗੁਰੂ ਜੀ ਉਹਨਾਂ ਨੂੰ ਦੇਖ ਕੇ ਮੁਸਕਰਾਉਂਦੇ ਰਹਿੰਦੇ। ਇੱਕ ਦਿਨ ਤਿਰਕਾਲਾਂ ਦਾ ਸਮਾਂ ਸੀ ਅਤੇ ਸਾਰੇ ਸਿੰਘ ਕੰਮੀਂ ਧੰਦੀ ਲੱਗੇ ਹੋਏ ਸਨ। ਜਿਹੜੇ ਵਿਹਲੇ ਸਨ, ਉਹ ਰਹਿਰਾਸ ਸਾਹਿਬ ਜੀ ਦੇ ਪਾਠ ਸੁਣਨ ਵਿੱਚ ਚਿੱਤ ਲਾਈ ਬੈਠੇ ਸਨ। ਸਤਿਗੁਰੂ ਜੀ ਤੰਬੂ ਵਿੱਚ ਸਨ। ਸਾਹਿਬ ਮਨ ਦੀ ਮੌਜ ਨਾਲ ਪਲੰਘ ਤੇ ਲੇਟੇ ਹੋਏ ਵਾਹਿਗੁਰੂ ਦੇ ਭਾਣਿਆਂ ਦਾ ਵਿਚਾਰ ਕਰ ਰਹੇ ਸਨ। ਉਹਨਾਂ ਨੂੰ ਵੀ ਕੋਈ ਚਿੱਤ ਚੇਤਾ ਨਹੀਂ ਸੀ ਕਿ ਭਾਣਾ ਹੁਣੇ ਵਰਤ ਜਾਣਾ ਹੈ। ਕਿਉਂ ਸਤਿਗੁਰੂ ਜੀ ਸਦਾ ਨਿਰਭੈਤਾ ਨਾਲ ਰਹਿੰਦੇ ਤੇ ਸੋਚਦੇ ਸਨ। ਹਾਂ, ਉਸ ਵੇਲੇ ਦੁਸ਼ਮਣ ਦੇ ਭੇਜੇ ਹੋਏ ਤਿੰਨੇ ਪਠਾਨ ਆਏ। ਉਹ ਲੁਕ-ਲੁਕ ਕੇ ਆਏ। ਕਿਸੇ ਸਿੰਘ ਨੇ ਉਹਨਾਂ ਨੂੰ ਆਉਂਦਿਆਂ ਨਾ ਦੇਖਿਆ। ਗੁੱਲ ਖਾਂ ਤੇ ਅਤਾਉੱਲਾ ਤਾਂ ਬਾਹਰ ਖਲੋਤੇ ਰਹੇ, ਪਰ ਉਹ ਤੀਸਰਾ ਪਠਾਨ ਅੰਦਰ ਤੰਬੂ ਵਿੱਚ ਦਾਖਲ ਹੋਇਆ। ਉਹ ਦਾਖਲ ਹੋਇਆ ਤੰਬੂ ਦੇ ਪਛਾੜੀ ਦੀ, ਕਿਉਂਕਿ ਅਗਲੇ ਪਾਸੇ ਪਹਿਰਾ ਸੀ। ਸਤਿਗੁਰੂ ਜੀ ਵੱਖੀ ਪਰਨੇ ਲੇਟੇ ਹੋਏ ਸਨ। ਸੁਰਤ ਕਿਸੇ ਵਿਚਾਰ ਨਾਲ ਜੁੜੀ ਹੋਈ ਸੀ। ਦੱਬੇ ਪੈਰ ਪਠਾਨ ਬੱਚਾ ਅੰਦਰ ਗਿਆ। ਉਸਨੇ ਤੰਬੂ ਵਿੱਚ ਨਿਗਾਹ ਫੇਰੀ। ਚਮਕਦੀ ਕਟਾਰ ਛੁਰੇ ਵਾਂਗ ਉਹਦੇ ਹੱਥ ਵਿੱਚ ਸੀ। ਉਸਨੇ ਜਾਂਦਿਆਂ ਹੀ ਅੱਖ ਦੇ ਫੋਰ ਵਿੱਚ ਸਾਹਿਬਾਂ ਤੇ ਵਾਰ ਕਰ ਦਿੱਤਾ। ਕਟਾਰ ਵੱਖੀ ਵਿੱਚ ਖੋਭ ਦਿੱਤੀ। ਪਹਿਲੇ ਵਾਰ ਦੇ ਪਿੱਛੋਂ ਦੂਸਰਾ ਵਾਰ ਕੀਤਾ। ਉਸ ਵਾਰ ਕਰਨ ਤੱਕ ਸਤਿਗੁਰੂ ਜੀ ਸੰਭਲ ਗਏ। ਸਾਹਿਬਾਂ ਨੇ ਆਪਣੀ ਪੀੜ, ਜ਼ਖਮ, ਲਹੂ ਕਿਸੇ ਚੀਜ਼ ਦਾ ਵਿਚਾਰ ਨਾ ਕੀਤਾ। ਸ੍ਰੀ ਸਾਹਿਬ ਚੁੱਕ ਕੇ ਪਠਾਨ ਬੱਚੇ ਉੱਤੇ ਐਸਾ ਵਾਰ ਕੀਤਾ ਕਿ ਇੱਕੋ ਵਾਰ ਨਾਲ ਉਸਦੇ ਦੋ ਟੋਟੇ ਕਰ ਦਿੱਤੇ। ਟੋਟੇ ਕਰਨ ਪਿੱਛੋਂ ਆਪਣੇ ਜ਼ਖਮਾਂ ਨੂੰ ਕੱਪੜੇ ਨਾਲ ਘੁੱਟ ਕੇ ਸਤਿਗੁਰੂ ਜੀ ਨੇ ਬਾਹਰ ਆਵਾਜ਼ ਦਿੱਤੀ, ਕੋਈ ਹੈ? ਸਤਿਗੁਰੂ ਜੀ ਦੀ ਆਵਾਜ਼ ਸੁਣ ਕੇ ਸੇਵਾਦਾਰ ਅੰਦਰ ਆਇਆ। ਸਾਹਿਬਾਂ ਦੀ ਤਲਵਾਰ ਲਹੂ ਨਾਲ ਰੰਗੀ ਦੇਖ ਕੇ ਤੇ ਸਾਹਿਬਾਂ ਦਾ ਇਸ਼ਾਰਾ ਦੇਖ ਕੇ ਹੈਰਾਨ ਹੋਇਆ। ਉਸ ਨੇ ਬਾਹਰ ਨਿਕਲ ਕੇ ਰੌਲਾ ਪਾ ਦਿੱਤਾ। ਉਸ ਰੌਲੇ ਨੂੰ ਸੁਣ ਕੇ ਗੁੱਲ ਖਾਂ ਤੇ ਅਤਾਉੱਲਾ ਖਾਂ ਨੱਸ ਉੱਠੇ। ਸਤਿਗੁਰੂ ਜੀ ਦੇ ਦਲੇਰ ਸਿੰਘਾਂ ਨੇ ਬਾਜ ਵਾਂਗ ਉਛਲ ਕੁੱਦ ਕੇ ਉਹਨਾਂ ਨੂੰ ਫੜ ਲਿਆ। ਲੜਾਈ ਹੋਈ। ਉਸ ਲੜਾਈ ਵਿੱਚ ਦੋਵੇਂ ਦੁਸ਼ਟ ਮਾਰੇ ਗਏ। ਦੋਹਾਂ ਨੇ ਕੀਤੀ ਦਾ ਫਲ ਪਾ ਲਿਆ। ਉਹਨਾਂ ਦੁਸ਼ਟਾਂ ਦੀਆਂ ਰੂਹਾਂ ਨੂੰ ਨਰਕਾਂ ਵੱਲ ਲਿਜਾਣ ਵਾਸਤੇ ਉਸੇ ਵੇਲੇ ਨਰਕਾਂ ਦੇ ਦੂਤ ਆ ਪੁੱਜੇ। ਉਹਨਾਂ ਕੁੱਟ-ਕੁੱਟ ਕੇ ਭੁਗਤ ਸਵਾਰੀ ਤੇ ਫਿਰ ਲੈ ਤੁਰੇ ਮਹਾ ਭਿਆਨਕ ਨਰਕਾਂ ਦੀ ਅੱਗ ਵੱਲ।
ਦੋਹਾਂ ਪਠਾਣਾਂ ਨੂੰ ਸੋਧ ਕੇ ਸਿੰਘ ਸਤਿਗੁਰੂ ਜੀ ਵੱਲ ਮੁੜੇ। ਉਹਨਾਂ ਨੇ ਸਤਿਗੁਰੂ ਜੀ ਨੂੰ ਦੇਖਿਆ, ਜ਼ਖਮ ਡੂੰਘੇ ਸਨ। ਬਹੁਤ ਡੂੰਘੇ ਜ਼ਖਮ ਦੇਖ ਕੇ ਸਿੰਘ ਘਬਰਾ ਗਏ। ਉਹਨਾਂ ਦੀ ਘਬਰਾਹਟ ਨੂੰ ਦੂਰ ਕਰਨ ਵਾਸਤੇ ਸਤਿਗੁਰੂ ਜੀ ਨੇ ਹੌਸਲਾ ਦਿੱਤਾ। ਸਾਹਿਬਾਂ ਨੇ ਬਚਨ ਕੀਤਾ, ਕੋਈ ਚਿੰਤਾ ਨਾ ਕਰੋ, ਅਕਾਲ ਪੁਰਖ ਦਾ ਭਾਣਾ ਜਿਵੇਂ ਹੋਣਾ ਹੈ ਹੋ ਕੇ ਰਹਿਣਾ ਹੈ। ਬਸ ਤੁਸੀਂ ਜਰਾ ਮੱਲਮ ਪੱਟੀ ਕਰਨ ਵਾਲੇ ਨੂੰ ਸੱਦੋ। ਜਦ ਮੱਲਮ ਘਾਉ ਸੀਤਾ ਜਾਵੇਗਾ ਤਾਂ ਅਸੀਂ ਠੀਕ ਹੋ ਜਾਵਾਂਗੇ। ਭਾਣਾ ਅਮਿੱਟ ਹੈ, ਹੋਣੀ ਹੋ ਕੇ ਰਹਿੰਦੀ ਹੈ। ਇਸ ਪਠਾਨ ਦੀ ਲੋਥ ਨੂੰ ਬਾਹਰ ਲੈ ਜਾਓ। ਸਿੰਘਾਂ ਨੇ ਦੇਖਿਆ ਕਿ ਤੰਬੂ ਦੇ ਨੁੱਕਰੇ ਪਠਾਨ ਦੇ ਦੋ ਡੱਕਰੇ ਹੋਏ ਪਏ ਸਨ ਅਤੇ ਲਾਗੇ ਲਹੂ ਦੀ ਛੱਪੜੀ ਲੱਗੀ ਹੋਈ ਸੀ। ਸਿੰਘਾਂ ਨੇ ਝੱਟ-ਪੱਟ ਚੁੱਕ ਕੇ ਬਾਹਰ ਜਾ ਸੁੱਟਿਆ ਤੇ ਲਹੂ ਨੂੰ ਤੰਬੂ ਵਿੱਚੋਂ ਸਾਫ਼ ਕੀਤਾ। ਇੰਨੇ ਚਿਰ ਨੂੰ ਜਰਾਹ ਆ ਪੁੱਜੇ। ਉਸਨੇ ਸਤਿਗੁਰੂ ਜੀ ਦੇ ਜ਼ਖਮ ਨੂੰ ਮੱਲਮ ਲਾ ਕੇ ਪੱਟੀ ਬੰਨ੍ਹੀ। ਸਤਿਗੁਰੂ ਜੀ ਨੇ ਪੀੜ ਮਹਿਸੂਸ ਨਹੀਂ ਕੀਤੀ। ਮੁਸਕਰਾਉਂਦੇ ਹੋਏ ਸਿੰਘਾਂ ਨਾਲ ਬਚਨ ਕਰਦੇ ਰਹੇ। ਲਹੂ ਤਾਂ ਬੰਦ ਹੋ ਗਿਆ, ਪਰ ਘਾਉ ਇੰਨਾ ਵੱਡਾ ਸੀ ਜਿਸ ਦਾ ਸਿਉਣਾ ਬਹੁਤ ਕਠਿਨ ਸੀ। ਜਰਾਹ ਦਾ ਵਿਚਾਰ ਕੁਝ ਹੋਰ ਸੀ, ਪਰ ਉਹ ਚੁੱਪ ਸੀ। ਮਨ ਦੀ ਦ੍ਰਿਸ਼ਟੀਕੋਣ ਉਹ ਪ੍ਰਗਟ ਨਹੀਂ ਸੀ ਕਰ ਸਕਦਾ, ਕਿਉਂਕਿ ਸਤਿਗੁਰੂ ਜੀ ਹੌਸਲਾ ਦੇਈ ਜਾਂਦੇ ਸਨ ਕਿ ਉਹਨਾਂ ਨੂੰ ਕੋਈ ਤਕਲੀਫ ਨਹੀਂ, ਉਹ ਤਕੜੇ ਹੋ ਜਾਣਗੇ। ਵਾਹਿਗੁਰੂ ਜੀ, ਹੋਈਆਂ ਭੁੱਲਾਂ ਗਲਤੀਆਂ ਲਈ ਮਾਫ ਕਰਨਾ ਜੀ। ਸਭ ਦਾ ਪੜ੍ਹਿਆ ਸੁਣਿਆ ਪ੍ਰਵਾਨ ਕਰਨਾ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।